ਗੁਰਬਾਣੀ ਦਾ ਫੈਸਲਾ ਕਿ ਆਪਣੇ ਹੱਥੀਂ ਆਪਣਾ ਆਪੇ ਕਾਜ ਸਵਾਰੀਏ, ਨਾ ਕਿਸੇ ਨੂੰ ਉਲਾਂਭਾ, ਨਾ ਕਿਸੇ ਨੂੰ ਕੋਈ ਅਹਿਸਾਨ ਤੇ ਨਾ ਕਿਸੇ ਦਾ ਕੰਮ। ਕਿਸੇ ਨਾਲ ਕੰਮ ਕਰਨ ਜਾਈਏ ਤੇ ਅਗਲੇ ਅਹਿਸਾਨ ਤੇ ਮੈਂ ਤੇਰੇ ਨਾਲ ਚੱਲਿਆ ਤੇ ਮੈਂ ਤੇਰੇ ਕੰਮ ਚੱਲਿਆ ਵਾਂ। ਇਹ ਆ ਬਾਪੂ ਦਾ ਫੈਸਲਾ ਕਿ ਸਭੇ ਸਾਂਝੀਵਾਲ ਸਦੈਣ, ਤੂੰ ਕਿਸੇ ਨਾ ਦਿਸੇ ਬਾਹਰਾ ਜੀਉ। ਤੇ ਸਰਬੱਤ ਦੇ ਭਲੇ ਦੀ ਗੱਲ ਆ ਤੇ ਕੰਮ ਆਪੋ ਆਪਣਾ। ਹੁਣ ਲੋੜ ਆ ਸਮਝਦਾਰੀ ਦੀ ਕਿ ਕਿੰਨੀ ਸਾਡੀ ਬਣ ਜਾਂਦੀ ਆ, ਕਿੰਨਾ ਕਰ ਜਾਂਦੇ ਆ। ਤੇ ਇਹ ਸਪਸ਼ਟ ਜੇ ਕਿ ਜੇ ਜਥੇਬੰਦੀਆਂ ਸਿਰ ਨਾ ਚੁੱਕਦੀਆਂ ਤੇ ਅੱਜ ਨੂੰ ਪੰਜਾਬ ਦਾ ਕੋਈ ਹੋਰ ਭਵਿੱਖ ਹੋਣਾ ਸੀ। ਤੇਰਾਂ ਮਹੀਨੇ ਲਗਭਗ ਦਿੱਲੀ ਲੜੇ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋਈ। ਸਾਡੀ ਫੁੱਟ ਨੇ ਉਹ ਧਰਨਾ ਚੁਕਾ ਲਿਆ, ਪਰ ਸਰਕਾਰ ਉੱਥੋਂ ਦੀ ਉੱਥੇ ਹੀ ਰਹੀ। ਇਹ ਵੀ ਵਿਚਾਰ ਕਰਨੀ ਕਿਉਂ ਰਹੀ, ਕਮੀ ਕਿੱਥੇ ਆ ਸਾਡੇ ਜਾਂ ਕਿਹਦੇ 'ਚ ਆ? ਤੇ ਅੱਜ ਵੀ ਇਹ ਲੰਮਾ ਮੋਰਚਾ ਕਿਉਂ ਹੋਣ ਡਿਆ ਵਾ ਕਿ ਸਾਡੇ 'ਚ ਕਮੀਆਂ ਵਾ। ਪੌਣੇ ਦੋ ਕਰੋੜ ਪੰਜਾਬ ਦੇ ਲੋਕ ਹੋਣ ਤੇ ਗੱਲ ਨਾ ਮੰਨੀ ਜਾਵੇ, ਇਹ ਕਿਤੇ ਲਿਖਿਆ? ਘਰਿਆਲੀ ਪਿੰਡ ਛੋਟਾ ਵਾ, ਆ ਲਾਗੇ ਘਰਿਆਲਾ ਪਿੰਡ ਆ, ਇਹਦੀ ਮੇਰਾ ਖਿਆਲ ਦਾ ਤੁਹਾਡੇ ਕੋਲ ਪੰਜ ਸੱਤ ਹਜ਼ਾਰ ਵੋਟ ਹੋਣੀ ਆ, ਜਦ ਜ਼ਿਆਦੀ ਹੋਵੇ ਤਾਂ ਮਾਮੂਲੀ ਦੀ ਗੱਲ ਗਿਣ ਲਓ, ਸੱਤ ਅੱਠ ਹਜ਼ਾਰ ਵੋਟ ਤੇ ਬੰਦੇ ਜਾਣ ਲਈ ਵੱਧ ਤੋਂ ਵੱਧ ਪੂਰੇ ਘਰਿਆਲੇ ਸਾਰੀਆਂ ਜਥੇਬੰਦੀਆਂ ਦਾ ਆਹ ਕਮਜ਼ੋਰੀਆਂ ਵਾ। ਤੇ ਇਹੋ ਕੁਝ ਸਰਕਾਰ ਵੇਂਹਦੀ ਆ। ਆਪਾਂ ਵੀਹ ਤਰੀਕ ਨੂੰ ਜਾਣਾ ਵਾ। ਉਹ ਜਿਹੜੀ ਦਸ ਦਸ ਦੀ ਟਰਮ ਦੱਸਦੀ ਆ, ਗੱਲ ਦੱਸਦੀ ਨਹੀਂ ਦੀ, ਗੱਲ ਇੰਨੀ ਤਿਆਰੀ ਦੀ ਆ ਕਿ ਜਦੋਂ ਵੀ ਕਿਤੇ ਆਵਾਜ਼ ਵੱਜੇ ਉਦੋਂ ਤਿਆਰ ਬਰ ਤਿਆਰ ਹੋਵੇ ਸਿੰਘ। ਤੇ ਉਹ ਕਦੋਂ ਹੁੰਦਾ ਵਾ? ਜਦੋਂ ਆਪ ਗਵਾਵੇ ਤੇ ਤਾਂ ਸ਼ਹੁ ਪਾਵੇ। ਆਪਣੇ ਆਪ ਨੂੰ ਗਵਾਉਣਾ ਪੈਂਦਾ ਤੇ ਆਪਣਾ ਆਪ ਮਾਰਨਾ ਪੈਂਦਾ ਵਾ। ਆਪਣੇ ਆਪ ਨੂੰ ਮਾਰ ਕੇ ਤੇ ਆਪਣੇ ਆਪ ਨੂੰ ਗਵਾ ਕੇ ਚੱਲੀਏ ਤੇ ਫੇਰ ਜਥੇਬੰਦੀ ਤੁਰਿਆ ਜਾਂਦਾ ਵਾ, ਫੇਰ ਸਰਬੱਤ ਦੇ ਭਲੇ ਦੀ ਗੱਲ ਹੁੰਦੀ ਆ। ਤੇ ਇਹ ਸਪਸ਼ਟ ਵਾ, ਬਾਪੂ ਨਾਨਕ ਨੂੰ ਪੜ੍ਹ ਕੇ ਵੇਖ ਲਿਓ, ਘਰ ਵੀ ਛੱਡਣਾ ਪਿਆ, ਜੇਲ੍ਹ ਵੀ ਕੱਟਣੀ ਪਈ, ਚੱਕੀ ਵੀ ਪੀਸਣੀ ਪਈ, ਤੇ ਪਰ ਕੋਡੇ ਦੇ ਰਾਸ਼ਕਾਂ ਨੂੰ ਵੀ ਸਮਝਾਇਆ। ਗੁਰੂ ਗੋਬਿੰਦ ਸਿੰਘ ਨੂੰ ਪੜ੍ਹ ਲਿਓ ਸਾਰਾ, ਆਪਣੀ ਖਾਤਰ ਪੂਰਾ ਪਰਿਵਾਰ ਵਾਰਨਾ ਪਿਆ, ਪੂਰਾ ਪਰਿਵਾਰ ਸਤਾਈ ਜੀ ਘਰ ਦੇ ਆਪਣਾ ਵਾਂਢੇ ਚਲੇ ਦਾ ਅਖੀਰ ਆਇਆ ਨਹੀਂ ਦਾ। ਆ ਸ਼ੰਭੂ ਬਾਰਡਰ ਤੇ ਚਲੇ ਤੇ ਮਗਰੋਂ ਦਾਦੀ ਦਾਦੇ ਨੂੰ ਫੋਨ ਕੀਤੀ ਜਾਂਦੇ ਆ, ਪੋਤਰੇ ਨਹੀਂ ਸੌਣਾ, ਪੋਤਰੀ ਨਹੀਂ ਸੌਣਾ, ਮੱਝ ਚੋਣ ਵਾਲੀ ਉਹ ਮਿਲਦੀ ਨਹੀਂ, ਜਿਹੜੇ ਬਾਪੂ ਨਾਲ ਖੋਵੇ ਅਗਲੇ ਬੰਨੇ ਤੇ ਘੱਲਣਾ ਬਾਪੂ ਨੂੰ, ਘੱਲਣਾ ਬਾਪੂ ਨੂੰ, ਆਪ ਨਹੀਂ ਜਾਣਾ। ਅਸੀਂ ਕਿਉਂ ਬਿਆ ਨੌਜਵਾਨੀ ਨਹੀਂ ਸਾਡੀ ਆ ਰਹੀ ਅੱਗੇ। ਇਸ ਕਰਕੇ ਨੌਜਵਾਨੀ ਨੂੰ ਤਗੜੇ ਹੋ ਕੇ, ਮੈਂ ਤਾਂ ਕਹਿੰਦਾ ਵੀ ਤਗੜੇ ਹੋ ਕੇ ਨੌਜਵਾਨੀ ਨੂੰ ਅੱਗੇ ਲਈਏ, ਆਪਾਂ ਨਾ ਜਾਈਏ, ਨੌਜਵਾਨੀ ਨੂੰ ਅੱਗੇ ਕਰੀਏ ਵੀ ਜਾਓ ਯਾਰ, ਤੁਹਾਡਾ ਕੰਮ ਆ। ਦਿੱਲੀ ਛੱਬੀ ਜਨਵਰੀ ਨੂੰ ਹੜ੍ਹ ਆ ਗਿਆ ਸੀ, ਹੜ੍ਹ, ਇੱਕ ਹੜ੍ਹ ਆਇਆ ਸੀ ਉੱਥੇ ਨੌਜਵਾਨਾਂ ਦਾ ਹੜ੍ਹ, ਪਰ ਇੱਕ ਹਨੇਰੀ ਆਈ ਲੰਘ ਗਈ।
ਪਰ ਸੰਭਾਲ ਨਾ ਸਕੇ। ਪਰ ਅੱਜ ਲੋੜ ਜੇ ਸਮਾਂ ਮੰਗ ਕਰਦਾ ਜੇ ਕਿ ਜੇ ਨਾ ਆਪਾਂ ਨੇ ਹਮਲਾ ਮਾਰਿਆ, ਚੁੱਲ੍ਹੇ ਦੀ ਲੜਾਈ ਆ, ਲੜਾਈ ਹੋਰ ਕੀ, ਚੁੱਲ੍ਹੇ ਦੀ ਲੜਾਈ ਹੈ, ਚੁੱਲ੍ਹੇ ਦੀ। ਤੇ ਉਹਦੇ ਦੇ ਨਾਲ ਮਜ਼ਦੂਰ ਦਾ ਵੀ ਪੂਰਾ ਪੂਰਾ ਹੱਕ ਆ ਨਾਲ ਜਾਣਾ, ਪਰ ਮਜ਼ਦੂਰ ਆਈ ਪਾਸਾ ਰੱਖ ਕੇ ਬੈਠਾ, ਉਹਦਾ ਜੱਟ ਵੱਟਾਂ ਦੀ ਪੈਲੀ ਜੱਟ ਜਾਣ ਨਾ ਜਾਣ, ਭੜੂਆ ਜੱਟੇ ਦੇ ਕਿੱਲੀ ਇੱਕ ਕਿੱਲਾ, ਦੋ ਕਿੱਲੇ, ਚਾਰ ਕਿੱਲੇ ਦਾ ਮਾਲਕ ਉਹ, ਤੇਰੀ ਸਾਰੀ ਪੈਲੀ ਆ, ਜਿੱਥੋਂ ਮਰਜ਼ੀ ਪੱਠੇ ਵੱਢ ਲੈ, ਜਿੱਥੋਂ ਮਰਜ਼ੀ ਸਾਗ ਤੋੜ ਲੈ, ਜਿਹਦੇ ਮਰਜ਼ੀ ਕਿੱਲੇ ਅਸੀਂ ਤਾਂ ਵੱਟ ਤੋਂ ਲੜ ਕੇ ਮਾਰਦੇ, ਤੇਰੀਆਂ ਸਾਰੀਆਂ ਵੱਟਾਂ ਵਾ। ਪਰ ਇਹ ਸਮਝਦਾਰੀ ਕਦੋਂ ਬਣੂਗੀ? ਜਦੋਂ ਉਹਨੂੰ ਵਿੱਚ ਬਹਾਵਾਂਗੇ, ਉਹਨਾਂ ਨੂੰ ਸਮਝਾਵਾਂਗੇ ਵੀ ਅਸੀਂ ਤਾਂ ਕਿੱਲੇ ਕਿੱਲੇ ਦੇ ਮਾਲਕ ਆ, ਤੁਸੀਂ ਸਾਰੇ ਮਾਲਕ ਜੇ। ਇਸ ਕਰਕੇ ਮੁਫਤ ਦਾ ਜਿਹੜਾ ਅੰਨ ਉਹ ਮਾੜਾ ਵਾ। ਸਾਨੂੰ ਮਾਰਤਾ ਮੁਫਤ ਦੇ ਅੰਨ ਨੇ। ਦੋ ਕਿਲੋ ਵਾਲੀ ਕਣਕ ਦੋ ਰੁਪਈਏ ਕਿਲੋ ਵਾਲੀ, ਸੱਤ ਜਾਣੇ ਉਹ ਗੁੱਸਾ ਕਰੂਗੇ ਕੀਤੀ ਆ ਵੀ ਜਿਹੜਾ ਦਸਾਂ ਕਿੱਲਿਆਂ ਵਾਲਾ ਉਹ ਪਹਿਲੋਂ ਲੀਟਰ ਦੇ ਹੋਤਾ ਹੁੰਦਾ ਏ, ਆਉਣ ਵਾਲੀ ਹੁਣ ਉਹ ਪਹਿਲੋਂ ਲਾਈਨ ਲੱਗਾ ਹੁੰਦਾ। ਤੇ ਕਰਨ ਵੀ ਕੀ, ਹੱਕ ਗਰੀਬ ਦਾ ਵਾ ਤੇ ਲੱਗਾ ਉਹ ਹੁੰਦਾ ਲਾਈਨ 'ਚ ਵੀ ਮੈਂ ਕਣਕ ਲੈਣੀ ਪਹਿਲੋਂ। ਤੇ ਇਹ ਪੁੱਛੀਏ ਤੇ ਕਰਨਾ ਕੀ, ਉਹਨਾਂ ਡੰਗਰਾਂ ਵਾਲੀ ਵੰਡ ਪਿਆ ਲੂੰਗਾ, ਡੰਗਰਾਂ ਵਾਲੀ ਵੰਡ ਪਿਆ ਲੂੰਗਾ। ਕੀ ਫਿਰ ਇਹ ਸਾਡੀ ਬਦਕਿਸਮਤੀ ਆ ਨਾ? ਇਹੋ ਜਿਹੀਆਂ ਗੱਲਾਂ ਨੇ ਸਾਨੂੰ ਥੱਲੇ ਲਾਇਆ। ਤੇ ਜਦੋਂ ਅਸੀਂ ਕਿਸੇ ਦਾ ਮੁਫਤ ਦਾ ਖਾਵਾਂਗੇ ਤੇ ਉਦੋਂ ਸਾਡਾ ਦਿਮਾਗ ਜਿਹੜਾ ਉਹ ਵੀ ਪੁੱਠੇ ਪਾਸੇ ਜਾਊਗਾ। ਇਸ ਕਰਕੇ ਲੋੜ ਆ ਕਿ ਬਾਪੂ ਨਾਨਕ ਨੇ ਸਾਨੂੰ ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾ। ਆ ਨਸ਼ਾ ਵਾ, ਅਸੀਂ ਸਾਰੇ ਬੋਲੀ ਜਾਂਦੇ ਆ, ਨਸ਼ਾ ਖਾ ਗਿਆ, ਨਸ਼ਾ ਖਾ ਗਿਆ, ਨਸ਼ਾ ਖਾ ਗਿਆ। ਅਸੀਂ ਨਹੀਂ ਖਾਂਦੇ ਨਸ਼ਾ, ਕੌਣ ਖਾਂਦਾ ਵਾ? ਅਸੀਂ ਤਾਂ ਖਾਣ ਦੇ ਤੇ ਲੋਕਾਂ ਨੂੰ ਨਸ਼ਾ ਖਾ ਗਿਆ ਵਾ। ਅਸੀਂ ਵੀ ਖਾਂਦੇ ਆ, ਜਿਹੜਾ ਜ਼ਿਆਦਾ ਖਾਂਦਾ ਉਹ ਜ਼ਿਆਦਾ ਸਮਝਾਉਂਦਾ ਵਾ। ਪਹਿਲੋਂ ਆਪ ਲੇੜਿਆ ਹੁੰਦਾ ਤੇ ਮੇਰੇ ਵਰਗਾ ਜਾਂਦਾ ਨਸ਼ਾ ਨਾ ਖਾਇਓ, ਤੇ ਆਪ ਲੇੜਿਆ ਹੁੰਦਾ ਵਾ। ਆ ਦੂਰ ਨਾ ਜਾਓ, ਮੈਂ ਨਿੰਦਿਆ ਨਹੀਂ ਕਰਦਾ। ਆ ਬਾਬੇ ਡੇਰਿਆਂ ਵਾਲੇ ਫੜ ਲੈਣ ਨਾ ਤੇ ਇੱਥੋਂ ਹੀ ਨਸ਼ਾ ਵਾਧੂ ਲੱਭ ਪੈਣਾ ਵਾ, ਇੱਥੋਂ ਹੀ। ਜਿਹੜਾ ਬਾਬਾ ਵਾਲੇ ਜਾਂਦਾ ਉਹ ਪਹਿਲਾਂ ਪੋਤ ਖੋਂਦਾ, ਮੁੜ ਕੇ ਫੀਮ ਖੋਂਦਾ, ਫੇਰ ਟੋਕਰੀਆਂ ਚਕਾਉਂਦਾ। ਚਕਾਉਂਦਾ ਕਿ ਨਹੀਂ ਚਕਾਉਂਦਾ? ਸੱਚ ਹੈ ਨਾ? ਉਹ ਨਸ਼ਾ ਕਿੱਦਾਂ ਬੰਦ ਹੋ ਜਾਊਗਾ? ਅਸੀਂ ਖੁਦ ਆਗੂ ਲੜਨ ਡਏ ਆ ਤੇ ਕਿੱਦਾਂ ਬੰਦ ਹੋ ਜੂ ਫਿਰ? ਤੇ ਜਦੋਂ ਸਾਡੇ ਪਿੰਡ ਨਸ਼ਾ ਆਉਂਦਾ ਸੀ ਕਿੱਥੇ ਹੁੰਦੇ ਆ? ਅਸੀਂ ਪਿੰਡ ਨਹੀਂ ਗਏ, ਇੱਥੇ ਪਿੰਡ ਨੂੰ ਨਸ਼ਾ ਕਿਹਨੂੰ ਨਹੀਂ ਪਤਾ ਨਸ਼ਾ ਕੌਣ ਵੇਚਦਾ? ਸਾਰਿਆਂ ਨੂੰ ਪਤਾ ਵਾ, ਪਰ ਬੋਲ ਨਹੀਂ ਰਿਹਾ। ਕਿਉਂ ਨਹੀਂ ਬੋਲ ਰਿਹਾ? ਕਿ ਅਗਲੇ ਲਾਸ਼ ਘਰੇ ਆਈ ਨਹੀਂ। ਇਹਦੇ ਕਾਪੇ ਵੜ ਮੈਂ ਮਾਰ ਕਾਪੇ ਗਾਂਹ ਜਾਣਾ ਵਾ। ਚੌਦਾਂ ਸੌ ਤੀਹ ਬੰਦੇ ਘਰਿਆਲੇ ਹਸਪਤਾਲ 'ਚ ਗੋਲੀਆਂ ਖਾਂਦੇ, ਚੌਦਾਂ ਸੌ ਤੀਹ ਰੋਜ਼। ਉਹਦੇ ਧੀ ਜਾ ਕੇ ਦਵਾਈ ਲੈ ਸਕਦੀ ਧੀ ਭੈਣ ਕੋਈ ਕੋਈ ਦਵਾਈ ਬੋਲਦਾ? ਕੋਈ ਕੋਈ ਨਹੀਂ ਬੋਲਦਾ। ਉੱਥੇ ਜਾਂਦੇ ਬੋਲ ਤੇ ਬੋਲ ਕੇ ਵੇਖਿਓ, ਆ ਸੜਕ ਨਹੀਂ ਲੰਘਣ ਦੇਣਾ ਸੂਆ ਵੀ। ਇੱਥੇ ਘੇਰਾਂ ਵੀ ਸਾਡੀਆਂ ਗੋਲੀਆਂ ਬੰਦ ਕਰਾਉਂਦੇ ਤੇ ਫਿਰ ਸਰਕਾਰ ਬਚਾਉਂਦੀ ਹੈ ਕਿ ਮਾਰਦੀ ਹੈ? ਇਹ ਕਿੰਨੇ ਸਮਝਣਾ ਵਾ ਯਾਰ? ਸਾਡੇ ਧੀਆਂ ਪੁੱਤ ਅਸੀਂ ਸਮਝਣਾ ਨਾ, ਪਰ ਸਾਡੇ ਕੋਲੇ ਈਰਖਾ, ਈਰਖਾ ਸਾਨੂੰ ਲੈ ਗਈ ਜੇ, ਈਰਖਾ ਤੋਂ ਬਚੋ, ਪਾਰਟੀ ਤੋਂ ਉੱਠ ਕੇ ਜਥੇਬੰਦੀ ਦਾ ਸਾਥ ਦਿਓ। ਜਿੱਥੇ ਦਿੱਲੀ ਜਾਣਾ ਉੱਥੇ ਪਿੰਡ ਵੀ ਸੰਭਾਲੀਏ, ਪਰ ਸੰਭਾਲਣਾ ਤੇ ਆਸ ਨਾ ਰੱਖਿਓ ਫੁੱਲਾਂ ਦੀ, ਫੁੱਲਾਂ ਦੇ ਹਾਰ ਦੀ ਆਸ ਨਾ ਰੱਖਿਓ, ਛਿੱਤਰਾਂ ਦੀ ਆਸ ਰੱਖਿਓ ਜੇ ਸੱਚ ਬੋਲਣਾ ਤੇ। ਲਿਖਿਆ ਵਾ ਇੱਕ ਕਵੀ ਨੇ, ਉਹ ਆਂਦਾ ਇੰਨਾ ਸੱਚ ਨਾ ਬੋਲੀ ਕਿ ਕੱਲਾ ਨਾ ਰਹਿ ਜੇ, ਚਾਰ ਬੰਦੇ ਰੱਖ ਲਈ ਤੈਨੂੰ ਚੁੱਕ।